ਹਾਂਜੀ ਸਰ, ਅੱਜ ਦੀ ਜਿਹੜੀ ਸੇਵਾ ਆ ਕਿਸ ਪਰਿਵਾਰ ਵੱਲੋਂ?
ਸਰ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਹੜੀ ਅੱਜ ਦੀ ਲੰਗਰ ਦੀ ਸੇਵਾ, ਉਹ ਸਰਦਾਰ ਸੁਖਵਿੰਦਰ ਸਿੰਘ ਦੇ ਪਰਿਵਾਰ ਵੱਲੋਂ।
ਹੋਰ ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਜਿਹੜੀ ਬਹੁਤ ਹੀ ਉੱਤਮ ਸੇਵਾ ਜਿਹੜੀ youth welfare club ਨੇ ਸ਼ੁਰੂਆਤ ਕੀਤੀ ਆ, ਇਹ ਸਮੇਂ ਦੀ ਲੋੜ ਸੀ ਤੇ ਮੈਂ ਸ਼ਹਿਰ ਵਾਸੀਆਂ ਨੂੰ ਤੇ ਦੂਰ ਦੁਰੇਡੇ ਦੇ ਨਗਰ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਇਸ ਸੇਵਾ ਦੇ ਨਾਲ ਵੱਧ ਤੋਂ ਵੱਧ ਜੁੜੋ ਜੀ।
ਹਾਂਜੀ ਸੁਣੋ, ਤੁਸੀਂ ਅੱਜ ਇੱਥੇ ਆਏ ਆ, ਇਹ ਤੁਹਾਨੂੰ ਲੰਗਰ ਸੇਵਾ ਬਾਰੇ ਕਿੱਦਾਂ ਜਾਣਕਾਰੀ ਮਿਲੀ?
ਹਾਂਜੀ, ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਜਿੱਦਾਂ ਜਸਪ੍ਰੀਤ ਸਿੰਘ ਢਿੱਲੋਂ ਭਾਜੀ ਸਾਡੇ youth welfare club ਵੱਲੋਂ ਬਹੁਤ ਹੀ ਵਧੀਆ ਉਪਰਾਲਾ ਇਹਨਾਂ ਦਾ, ਜਿਹੜਾ ਸਾਰੇ ਮਰੀਜ਼ਾਂ ਜਿੱਦਾਂ ਲੰਗਰ ਦਾ ਰ- ਚੱਲਦਾ ਪਿਆ ਨਾ, ਤੇ ਸਾਰਿਆਂ ਨੂੰ ਇੱਕ ਜ਼ਰੂਰੀ ਬੇਨਤੀ ਹੈ, ਕਰਨਾ ਵੀ ਚਾਹੀਦਾ ਇਹ ਆਪਣਾ ਕੰਮ। ਤੇ ਹਰ ਜਿੱਦਾਂ ਕੋਈ ਵੀ ਮਜਲੂਮ ਆ, ਕੋਈ ਬੱਚਾ ਬੇਸਹਾਰਾ, ਕਿਸੇ ਨੂੰ ਲੋੜ ਆ, ਉਹਦੇ ਲਈ ਲੰਗਰ ਦਾ ਪਹੁੰਚਣਾ ਚਾਹੀਦਾ ਵਾ ਤੇ ਬਹੁਤ ਹੀ ਵਧੀਆ ਕੰਮ ਕਰ ਰਹੇ ਆ।
ਤੇ ਤੁਹਾਨੂੰ ਇਹ ਸੇਵਾ ਬਾਰੇ ਕਿੱਥੋਂ ਪਤਾ ਲੱਗਾ?
ਜਿੱਦਾਂ ਸਾਡੇ ਐਮਸੀ ਸਾਹਿਬ ਆ ਕੌੜਾ ਸਾਹਿਬ, ਉਹਨਾਂ ਦੇ ਕੋਲੋਂ ਅੱਜ ਪਤਾ ਲੱਗਾ ਸੀ ਸਾਨੂੰ ਕਿ ਇੱਦਾਂ ਇੱਦਾਂ ਕਰਕੇ ਚੱਲਦੀ ਪਈ ਸੇਵਾ ਆਪਣੀ, ਤੇ ਨਿਊਜ਼ ਤੇ ਵੀ ਉਹਨਾਂ ਦਾ ਦੇਖਦੇ ਰਹਿੰਦੇ ਆਪਾਂ। ਤੇ ਫਿਰ ਅੱਜ ਮੈਂ ਕਿਹਾ ਚਲੋ ਦਰਸ਼ਨ ਕਰਕੇ ਆਈਏ ਸਾਰੇ ਸੰਗਤ ਦੇ, ਤੇ ਨਾਲ ਫਿਰ ਥੋੜਾ ਵਾਲਾ ਸੇਵਾ ਕਰਕੇ ਆਈਏ।
ਬਹੁਤ ਬਹੁਤ ਧੰਨਵਾਦ।